ਤੇ ਉਹ ਮਰ ਗਿਆ ਹੈ। ਬਾਬਾ ਅਟਲ ਰਾਏ ਜੀ ਮੋਹਨ ਦੇ ਕੋਲ ਗਏ ਅਤੇ ਉਸ ਦੇ ਉੱਪਰ ਚਿੱਟੀ ਚਾਦਰ ਪਈ ਹੋਈ ਸੀ। ਉਸੇ ਖੁੰਡੀ ਦੇ ਨਾਲ ਹਿਲਾ ਕੇ ਮੋਹਨ ਨੂੰ ਕਿਹਾ ਕਿ ਚੱਲ ਉੱਠ, ਸਾਡੀ ਮੀਟੀ ਦੇ। ਤਾਂ ਇਹੀ ਹੋਇਆ, ਮੋਹਨ ਉੱਠ ਕੇ ਬੈਠ ਗਿਆ। ਫਿਰ ਬਾਬਾ ਅਟਲ ਰਾਏ ਜੀ ਆਪਣੇ ਹਾਣੀਆਂ ਦੇ ਨਾਲ ਅਤੇ ਮੋਹਨ ਦੇ ਨਾਲ ਖੇਡਣ ਚਲੇ ਗਏ ਅਤੇ ਬਾਬਾ ਅਟਲ ਰਾਏ ਜੀ ਦੇ ਇਸ ਚਮਤਕਾਰ ਦੀ ਚਰਚਾ ਪੂਰੇ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਫੈਲ ਗਈ। ਜਦ ਇਸ ਗੱਲ ਦਾ ਪਤਾ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਲੱਗਾ ਤਾਂ ਉਹਨਾਂ ਨੇ ਬਾਬਾ ਅਟਲ ਰਾਏ ਜੀ ਨੂੰ ਆਪਣੇ ਪਾਸ ਬੁਲਾਇਆ ਅਤੇ ਉਹਨਾਂ ਨੂੰ ਕਿਹਾ ਕਿ ਤੁਸੀਂ ਕਰਤਾਰ ਦੇ ਭਾਣੇ ਦੀ ਉਲੰਘਣਾ ਕੀਤੀ ਹੈ। ਬਾਬਾ ਅਟਲ ਰਾਏ ਜੀ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਨਮਸਕਾਰ ਕਰਕੇ ਇੱਕ ਚਾਦਰ ਲੈ ਕੇ ਇਸ ਜਗ੍ਹਾ ਦੇ ਉੱਪਰ।